ਅੱਜ ਅਸੀਂ ਪਹੁੰਚੇ ਹਾਂ ਪਿੰਡ ਅੰਮੋ ਨੰਗਲ ਅੱਡੇ ਦੇ ਉੱਪਰ, ਜਿੱਥੇ ਕਿ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਇਸ ਕਦਰ ਟੁੱਟਿਆ ਕਿ ਇੱਕ ਪਰਿਵਾਰ ਜਿਹੜਾ ਵਾ ਉਹ ਬਿਲਕੁਲ ਹੀ ਗਰੀਬੀ ਰੇਖਾ ਤੋਂ ਵੀ ਥੱਲੇ ਚਲਾ ਗਿਆ। ਸ਼ੁਰੂਆਤ ਹੁੰਦੀ ਹੈ, ਛੇ ਭੈਣਾਂ ਨੇ, ਜਿਨ੍ਹਾਂ ਵਿੱਚੋਂ ਇੱਕ ਬ੍ਰਦਰ ਆ ਔਰ ਜਿਹੜਾ ਭਰਾ ਵਾ ਉਹਦੇ ਤੇ ਕੋਈ ਕੇਸ ਬਣ ਜਾਂਦਾ, ਜਿਸ ਕਰਕੇ ਉਹ ਜੇਲ੍ਹ ਦੇ ਵਿੱਚ ਚਲੇ ਜਾਂਦੇ ਆ। ਇਹ ਤਿੰਨ ਭੈਣਾਂ ਆਪਣੇ ਭਰਾ ਨੂੰ ਬਚਾਉਣ ਵਾਸਤੇ ਵਿਆਹ ਨਾ ਕਰਵਾਉਣ ਦਾ ਫੈਸਲਾ ਲੈਂਦੀਆਂ। ਫੈਸਲੇ ਤੋਂ ਬਾਅਦ ਕਿਸੇ ਤਰੀਕੇ ਦੇ ਨਾਲ ਭਰਾ ਨੂੰ ਤੇ ਬਾਹਰ ਕੱਢ ਲੈਂਦੀਆਂ, ਲੇਕਿਨ ਉਹਦੀ ਮਾਨਸਿਕ ਸਥਿਤੀ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ। ਇਸ ਭਰਾ ਦੇ ਮੈਰਿਜ ਹੁੰਦੀ ਆ, ਇੱਕ ਛੋਟੀ ਬੱਚੀ, ਘਰ ਵਾਲੀ ਵੀ ਮਾਨਸਿਕ ਸਥਿਤੀ ਖਰਾਬ ਹੋਣ ਕਰਕੇ ਛੱਡ ਕੇ ਚਲੀ ਜਾਂਦੀ ਆ। ਗਰੀਬੀ ਇਸ ਕਦਰ ਛਾਈ ਆ ਕਿ ਦੋ ਵਕਤ ਦੀ ਰੋਟੀ ਵੀ ਇਹਨਾਂ ਨੂੰ ਨਸੀਬ ਨਹੀਂ ਹੋ ਰਹੀ। ਆਪਾਂ ਗੱਲ ਕਰਦੇ ਹਾਂ ਬੀਬੀ ਅਮਰਜੀਤ ਕੌਰ ਨਾਲ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਸਾਰਾ ਵਾਕਿਆ ਇਹ ਹੋਇਆ।
ਸਰ, 97 ਚ ਇੱਕ ਮੇਰੇ ਭਰਾ ਤੇ ਨਜਾਇਜ਼ ਕੇਸ ਬਣਿਆ ਸੀ। ਇਹਨਾਂ ਨੂੰ ਜੇਲ੍ਹ 'ਚ ਸੁੱਟ ਲੈ ਗਏ। ਜੇਲ੍ਹ ਦੇ ਵਿੱਚ ਅਸੀਂ ਮਤਲਬ ਕਿ ਇਹਨਾਂ ਨੂੰ ਕਢਾਉਣ ਦੀ ਖਾਤਰ ਅਸੀਂ ਆਪਣਾ ਜੋ ਵੀ ਹੈਗਾ ਖਰਚਾ, ਪੈਸਾ ਧੇਲਾ ਸਾਰਾ ਇਹਨਾਂ ਤੇ ਲਾਤਾ। ਕੁਝ ਅਸੀਂ ਮਿਹਨਤ ਮਜ਼ਦੂਰੀ ਕਰਦੇ ਰਹੇ ਇਹਨਾਂ ਦੇ ਆਪਣਾ ਕਿ ਇਹਨਾਂ ਨੂੰ ਕਢਾਉਣ ਵਾਸਤੇ। ਅਸੀਂ ਇਹੋ ਹੀ ਕਿਹਾ ਕਿ ਜਿੰਨੀ ਦੇਰ ਸਾਡਾ ਭਰਾ ਨਹੀਂ ਆਉਂਦਾ, ਅਸੀਂ ਮੈਰਿਜ ਨਹੀਂ ਕਰਵਾਉਣੀ। ਇਹ ਬਾਹਰ ਆਏ, 2004 ਦੇ ਵਿੱਚ ਆਏ, ਬਾਅਦ 'ਚ ਇਹ 5 'ਚ ਡਿਪਰੈਸ਼ਨ 'ਚ ਚਲ ਗਏ। ਇੱਕ ਇਹਨਾਂ ਦੀ ਬੇਟੀ ਛੋਟੀ ਸੀ, ਉਹ ਬੇਟੀ ਦਾ ਪਾਲਣ ਪੋਸ਼ਣ ਕਰਨਾ ਸੀ, ਇੱਕ ਇਹਨਾਂ ਦਾ। ਅਸੀਂ ਡਿਪਰੈਸ਼ਨ 'ਚ ਹੋਣ ਦੇ ਕਰਕੇ ਇਹਨਾਂ ਦਾ ਇਲਾਜ ਟ੍ਰੀਟਮੈਂਟ ਸ਼ੁਰੂ ਹੋ ਗਈ, ਇਲਾਜ ਕਰਾਉਂਦੇ ਰਹੇ ਇਹਨਾਂ ਦਾ ਇਲਾਜ ਜਿਹੜਾ ਵਾ। ਇਹਨਾਂ ਦੀ ਵਾਈਫ ਵੀ ਸਾਡਾ ਸਾਥ ਛੱਡ ਕੇ ਚਲ ਗਈ, ਬੱਚੀ ਵੀ ਛੱਡ ਗਈ। ਸਰ, ਅਸੀਂ ਉਹਨਾਂ ਦੋਵਾਂ ਨੂੰ ਬਚਾਉਣ ਦੇ ਖਾਤਰ ਆਪਣੀ ਬੇਟੀ ਆ ਭਤੀਜੀ ਦੇ ਕਰਕੇ ਤੇ ਇਹਨਾਂ ਦੇ ਕਰਕੇ ਅਸੀਂ ਆਪਣੀ ਮੈਰਿਜ ਨਹੀਂ ਕਰਵਾਈ ਵੀ। ਅਸੀਂ ਤਿੰਨਾਂ ਭੈਣਾਂ ਨੇ ਇਹੋ ਕਿਹਾ ਕਿ ਜੇ ਮਤਲਬ ਕਿ ਸਾਡਾ ਭਰਾ ਦੇ ਮਾਨਸਿਕ ਹਾਲਤ ਖਰਾਬ ਹੈ, ਇਹ ਘਰੋਂ ਚਲ ਗਿਆ, ਬੱਚੀ ਜਿਹੜੀ ਉਹ ਰੁਲ ਜਾਣੀ ਆ ਜਾਂ ਉਹਨੂੰ ਕੋਈ ਮਾਰ ਦੂ ਜਾਂ ਆਪ ਮਰ ਜੂ। ਅਸੀਂ ਇਹਨਾਂ ਦੇ ਕਰਕੇ ਇਹੋ ਕਿਹਾ ਕਿ ਅਸੀਂ ਮੈਰਿਜ ਨਹੀਂ ਕਰਾਉਣੀ, ਅਸੀਂ ਇਹਨਾਂ ਦੀ ਦੇਖਭਾਲ ਕਰਨੀ ਆ, ਇਹਨਾਂ ਨੂੰ ਅਸੀਂ ਬਚਾਉਣਾ। ਜੇ ਸਾਡਾ ਪਿਛਲੇ ਭਰਾ ਦਾ ਘਰ ਬਚ ਜੂਗਾ ਤੇ ਸਾਡੇ ਲਈ ਸਭ ਕੁਝ ਆ। ਜੇ ਅਸੀਂ ਇਹਨਾਂ ਨੂੰ ਛੱਡ ਕੇ ਚਲ ਗਏ ਤਾਂ ਸਾਡਾ ਜਿਹੜਾ ਘਰ ਪਰਿਵਾਰ ਬਰਬਾਦ ਹੋ ਜਾਣਾ। ਅਸੀਂ ਇਹਨਾਂ ਦੇ ਕਰਕੇ ਮੈਰਿਜ ਨਹੀਂ ਕਰਵਾਈ। ਅਸੀਂ ਇਹਨਾਂ ਨੂੰ ਵੱਧ ਦੇਖਭਾਲ ਕਰਦੇ ਰਹੇ ਹਾਂ। ਜੋ ਹੁਣ ਵੀ ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਕਦੀ ਖੇਤਾਂ 'ਚ ਕੰਮ ਕਰ ਲਿਆ, ਕਦੀ ਅਸੀਂ ਘਰਾਂ 'ਚ ਕਰ ਲਿਆ। ਜਿਹੜਾ ਸਾਨੂੰ 100, 150, 200 ਰੁਪਇਆ ਮਿਲਦਾ, ਉਹਦੇ ਨਾਲ ਅਸੀਂ ਘਰ ਦਾ ਗੁਜ਼ਾਰਾ ਕਰਦੇ ਹਾਂ, ਇਹਦੀ ਮੈਡੀਸਨ ਵੀ ਲਿਆਉਂਦੇ ਹਾਂ। ਕਿਸੇ ਵੇਲੇ ਸਾਨੂੰ ਇੱਕ ਟਾਈਮ ਦੀ ਰੋਟੀ ਮਿਲਦੀ, ਕਿਸੇ ਵੇਲੇ ਅਸੀਂ ਕਿ ਨਹੀਂ ਵੀ ਮਿਲਦੀ, ਇਸ ਤਰ੍ਹਾਂ ਅਸੀਂ ਭੁੱਖੇ ਹੀ ਸੌਂ ਜਾਂਦੇ ਹਾਂ। ਕਿ ਇਹਨਾਂ ਦੇ ਜਿਹੜਾ ਪਾਲਣ ਪੋਸ਼ਣ ਕਰਨਾ ਸਾਡੇ ਲਈ ਬੜਾ ਔਖਾ ਹੋਇਆ। ਘਰ ਦਾ ਗੁਜ਼ਾਰਾ ਹੁਣ ਕੋਈ ਬਾਹਰੋਂ ਕਮਾਈ ਨਹੀਂ ਆਉਂਦੀ ਵੀ, ਅਸੀਂ ਆਪ ਹੀ ਕਰਦੇ ਹਾਂ। ਕੋਈ ਖਰਚ ਦੇ ਆਸਰਾ ਨਹੀਂ ਸਿਰ ਤੇ ਹੈਗਾ ਕਿ ਜੋ ਸਾਡੀ ਬਾਂਹ ਫੜੇ। ਜਿਹੜੇ ਘਰ ਦੀਆਂ ਛੱਤਾਂ ਡਿੱਗ ਗਈਆਂ ਵਾ, ਜਿਹੜਾ ਮਤਲਬ ਕਿ ਜਦੋਂ ਮੀਂਹ ਹਨੇਰੀ ਆਉਂਦਾ ਵਾ, ਇਹੀ ਸਾਨੂੰ ਖਦਸ਼ਾ ਰਹਿੰਦਾ ਕਿ ਇਹ ਛੱਤਾਂ ਡਿੱਗ ਪਈਆਂ ਤੇ ਆਪਾਂ ਹੇਠਾਂ ਆ ਕੇ ਪਰਿਵਾਰ ਸਾਡਾ ਖਤਮ ਹੋ ਜਾਣਾ ਵਾ। ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਚਲੋ ਘਰ ਬਹਿਣ ਵਾਸਤੇ ਛੱਤਾਂ, ਕੋਈ ਛੱਤ ਘਰ ਬਣਾ ਕੇ ਦੇਵੇ, ਸਾਡੀ ਜਿਹੜੀ ਜ਼ਿੰਦਗੀ ਆ ਕੋਈ ਚੰਗੀ ਬਤੀਤ ਹੋ ਜੇ।
ਭਰਾ ਤੁਹਾਡਾ ਕੀ ਕਰਦਾ ਸੀ?
ਭਰਾ ਸਾਡਾ ਮੈਸਨ ਦਾ ਕੰਮ ਕਰਦਾ, ਰਾਜ ਮਿਸਤਰੀ ਸੀਗਾ। ਇਹ ਗੁਰੂ ਘਰ ਜਾ ਕੇ ਸੇਵਾ ਕਰਦਾ ਰਿਹਾ, ਜੋੜਿਆਂ ਦੀ ਸੇਵਾ ਕਰਦਾ ਰਿਹਾ। ਜੇ ਕਿਤੇ ਕਾਰ ਸੇਵਾ ਹੁੰਦੀ ਸੀ, ਜਿੱਥੇ ਗੁਰਦੁਆਰੇ ਕੋਈ ਬਿਲਡਿੰਗ ਬਣਦੀ ਸੀ, ਕੁਝ ਵੀ ਬਣਦੀ, ਇਹ 15 ਦਿਨ, 20 ਦਿਨ, ਮਹੀਨਾ ਇਤਨਾ ਫ੍ਰੀ ਲਾ ਕੇ ਆਉਂਦੇ ਹੁੰਦੇ ਸੀਗੇ। ਇਹਨਾਂ ਨੂੰ ਸਰਧਾ ਬੜੀ ਸੀਗੀ ਕਿ ਇਹ ਬਾਣੀ ਦਾ ਬਹੁਤ ਜਾਪ ਕਰਦੇ ਸੀਗੇ। ਹੁਣ ਇਹ ਡਿਪਰੈਸ਼ਨ ਚ ਹੋਣ ਦੇ ਕਰਕੇ ਕੋਈ ਕੰਮ ਨਹੀਂ ਕਰ ਸਕਦੇ, ਨਾ ਇਹ ਕੋਈ ਸੇਵਾ ਕਰਨ ਜਾਂਦੇ ਆ, ਨਾ ਇਹ ਕੋਈ ਕਾਰ ਸੇਵਾ ਕਰਦੇ, ਜੋੜਿਆਂ ਦੀ ਸੇਵਾ ਵੀ ਨਹੀਂ ਕਰ ਸਕਦੇ, ਨਾ ਕੋਈ ਕੰਮ ਕਰ ਸਕਦੇ ਕਿ ਜਿਹੜਾ ਸਾਡਾ ਪਾਲਣ ਪੋਸ਼ਣ ਕਰ ਸਕੇ। ਇਹੋ ਸਾਡਾ ਆਸਰਾ ਸੀ, ਇਹ ਵੀ ਹੁਣ ਸਾਡੇ ਵਾਸਤੇ ਬੇਕਾਰ ਹੋ ਚੁੱਕਾ ਵਾ ਕਿ ਇਹਨਾਂ ਦੇ ਕੋਲੋਂ ਕੋਈ ਕੰਮ ਨਹੀਂ ਹੁੰਦਾ ਜੀ। ਜੇ ਮੈਡੀਸਨ ਦਿੰਦੇ ਆ ਤੇ ਘਰ ਰਹਿੰਦੇ, ਜੇ ਨਹੀਂ ਦਿੰਦੇ ਤੇ ਦੌੜ ਜਾਂਦੇ ਆ, ਫਿਰ ਸਾਨੂੰ ਲੱਭ ਕੇ ਫੜ ਕੇ ਲਿਆਉਣਾ ਪੈਂਦਾ ਘਰ।
ਤੁਹਾਡੇ ਭੈਣਾਂ ਦੀ ਹੁਣ ਉਮਰ ਕਿੰਨੀ ਹੋ ਚੁੱਕੀ?
ਸਰ, ਮੇਰੀ ਤੇ 45 ਸਾਲ ਆ, ਇੱਕ ਮੇਰੇ ਸਿਸਟਰ 48 ਸਾਲ ਦੇ ਆ, ਇੱਕ 50 ਸਾਲ ਦੇ ਹੋ ਚੁੱਕੇ ਆ।
ਜਿਸ ਤਰ੍ਹਾਂ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਕੱਚੇ ਮਕਾਨਾਂ ਨੂੰ ਪੱਕਿਆਂ ਕੀਤਾ ਜਾ ਰਿਹਾ, ਤੁਹਾਨੂੰ ਕੋਈ ਫੈਸਿਲਿਟੀ ਮਿਲੀ
ਸਰ? ਸਾਨੂੰ ਕੋਈ ਨਹੀਂ ਮਿਲਦੀ, ਸਿਰਫ ਉਹ ਉਹਨਾਂ ਅਮੀਰ ਲੋਕਾਂ ਨੂੰ ਮਿਲਦੀ ਆ ਜਿਨ੍ਹਾਂ ਨੇ ਆਪਣੇ ਡੰਗਰਾਂ ਦੇ ਕੋਠੇ, ਬਾਲਿਆਂ ਦੇ ਛੱਤਾਂ ਪਾਈਆਂ, ਉਹਨਾਂ ਨੂੰ ਗਰਾਂਟਾਂ ਮਿਲਦੀਆਂ, ਹੋਰ ਕਿਸੇ ਨੂੰ ਨਹੀਂ ਮਿਲਦੀ। ਜਿਹੜੇ ਮੈਂਬਰ ਪੰਚਾਇਤ ਆ, ਉਹਨਾਂ ਦੇ ਆਪਣੇ ਪਰਿਵਾਰਾਂ 'ਚ ਹੀ ਇਹ ਗਰਾਂਟਾਂ ਰਹਿ ਜਾਂਦੀਆਂ, ਗਰੀਬਾਂ ਵਾਸਤੇ ਕੋਈ ਸਹੂਲਤ ਨਹੀਂ ਆਉਂਦੀ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਇੱਕ ਇਹੀ ਕਮਰਾ ਵਾ ਜਿਹਦੇ ਵਿੱਚ ਇਹਨਾਂ ਨੇ ਰਸੋਈ ਦਾ ਵੀ ਰੂਪ ਧਾਰਿਆ ਵਾ ਔਰ ਛੱਤ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਵੀ ਖਦਸ਼ਾ ਹਾਲਤ ਦੇ ਵਿੱਚ ਆ, ਕਿਸੇ ਵੇਲੇ ਵੀ ਡਿੱਗ ਸਕਦੀ ਆ।
ਰਾਸ਼ਨ ਕਾਰਡ ਹੀ ਆ, ਨਾ
ਔਰ ਬਾਹਰ ਮੈਂ ਕਹਾਂਗਾ ਵਿਖਾਇਆ ਜਾਵੇ ਕਿ ਇਹਨਾਂ ਕੋਲ ਰਸੋਈ ਵੀ ਨਹੀਂ ਹੈ, ਤਰਪਾਲ ਪਾ ਕੇ ਔਰ ਖੁੱਲ੍ਹੇ ਦੇ ਵਿੱਚ ਹੀ ਇਹਨਾਂ ਨੇ ਰਸੋਈ ਨੂੰ ਜਿਹੜਾ ਵਾ ਬਣਾਇਆ ਹੋਇਆ, ਉੱਥੇ ਹੀ ਆਟਾ ਦਾਣਾ ਜਿਹੜਾ ਉਹ ਆਪਣਾ ਪਕਾਉਂਦੇ ਆ, ਰੋਟੀ ਬਣਾਉਂਦੇ ਆ ਔਰ ਬਹੁਤ ਖਸਤਾ ਹਾਲਤ। ਸੋ ਵੀਰੋ, ਸਾਡੇ ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਦੇ ਜਾਂ ਫਿਰ NRI ਵੀਰ ਜਿਹੜੇ ਆ, ਬਹੁਤ ਗਰੀਬਾਂ ਦੀ ਜਿਹੜੀ ਆ ਉਹ ਮਦਦ ਕਰਦੇ ਆ। ਸੋ ਇਸ ਪਰਿਵਾਰ ਨੂੰ ਵੀ ਜਿਹੜੀ ਆ ਉਹ ਤੁਹਾਡੀ ਜ਼ਰੂਰਤ ਆ, ਤਾਂ ਕਿ ਜਿਸ ਤਰੀਕੇ ਨਾਲ ਵੇਖਿਆ ਜਾਵੇ, ਆਦਮੀ ਹੋਊਗਾ ਤੇ ਉਹਨੂੰ ਦਿਹਾੜੀ ਵੀ ਠੀਕ ਮਿਲ ਜਾਂਦੀ ਆ, ਲੇਕਿਨ ਇਹਨਾਂ ਭੈਣਾਂ ਦੀ ਉਮਰ ਵੀ ਵੱਡੀ ਹੋਣ ਕਰਕੇ ਜੇ ਮਿਹਨਤ ਮਜ਼ਦੂਰੀ ਵੀ ਕਰਦੀਆਂ ਤੇ ਪੂਰੀ ਮਿਹਨਤ ਮਜ਼ਦੂਰੀ ਦਾ ਮੁੱਲ ਵੀ ਨਹੀਂ ਮਿਲਦਾ। ਤੇ ਤੁਹਾਡਾ ਆਪਣਾ ਐਡਰੈਸ ਦੱਸ ਦਿਓ ਜੀ।
ਸਰ, ਅਸੀਂ ਅਮਨਗੜ੍ਹ ਰਹਿੰਦੇ ਹਾਂ, ਅਚਲ ਸਾਹਿਬ ਤੋਂ 2-3 ਕਿਲੋਮੀਟਰ ਅੱਗੇ ਆ। ਤੇ ਕਿ ਜਿਹੜਾ ਅੱਡੇ ਦੇ ਵਿੱਚ ਰਹਿੰਦੇ, ਅਮਨਗੜ੍ਹ ਅੱਡੇ ਦੇ ਵਿੱਚ ਰਹਿੰਦੇ ਆ।
ਕੀ ਆਪਣਾ ਫੋਨ ਨੰਬਰ ਬੋਲੋ।
ਫੋਨ ਨੰਬਰ ਹੈਗਾ 9876565446।
ਸੋ ਜਿਹੜੇ ਵੀ ਵੀਰ ਦਰਸ਼ਕ ਸਾਡੇ ਵੇਖ ਰਹੇ ਆ, ਉਹ ਸਿੱਧਾ ਹੀ ਇਹਨਾਂ ਦਾ ਫੋਨ ਤੇ ਸੰਪਰਕ ਕਰਕੇ ਤੇ ਇਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਸਕਦੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।